ਉਹਨਾਂ ਦੇ ਉੱਤੇ ਮੋਰਚਾ ਕਿਉਂ ਲੱਗਿਆ, ਇਹਦੇ ਚੋਂ ਪੜ੍ਹ ਕੇ ਪਤਾ ਲੱਗੇਗਾ। ਸਾਰੇ ਆਗੂਆਂ ਨੂੰ ਇੱਕ ਇੱਕ ਕਾਪੀ। ਪੰਧੇਰ ਸਾਹਿਬ ਨੂੰ ਬੇਨਤੀ ਹੈ, ਪੰਧੇਰੀ ਸਾਹਿਬ ਹਰਿਆਣੇ ਤੋਂ ਬੁਲਾਰਾ ਸਾਹਿਬ ਜਾਂ ਤੇਜਵੀਰ ਸਿੰਘ ਜੀ ਜੋ ਵੀ ਹੈਗੇ ਨੇ, ਸਾਰਿਆਂ ਨੂੰ ਬੇਨਤੀ ਹੈ ਘੱਟੋ ਘੱਟ ਹਰ ਜਥੇਬੰਦੀ ਦਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਤੇ ਔਲਖ ਸਾਹਿਬ ਹਾਜ਼ਰ ਸੀਗੇ ਜਾਂ ਹੋਰ ਜਿਹੜੇ ਵੀ ਆਗੂ ਹਾਜ਼ਰ ਆ। ਪੰਧੇਰ ਸਾਹਿਬ ਉਹ ਮੀਡੀਆ ਨੂੰ ਮੁਖਾਤਬ ਹੋ ਰਹੇ ਨੇ। ਪੰਧੇਰ ਸਾਹਿਬ 2 ਮਿੰਟ ਲਈ ਆਪਾਂ ਵੇਟ ਕਰਕੇ ਪੰਧੇਰ ਸਾਹਿਬ ਵੀ ਮੰਚ ਤੇ ਆ ਜਾਣਗੇ। ਉਹਨਾਂ ਦੀ ਅਗਵਾਈ ਦੇ ਵਿੱਚ ਹੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਆਪਾਂ ਪੈਂਫਲੇਟ ਆ ਉਹਨੂੰ ਅੱਜ ਰਿਲੀਜ਼ ਕਰਨ ਦਾ ਸ਼ੰਭੂ ਮੋਰਚੇ ਦੇ ਉੱਤੋਂ ਉਪਰਾਲਾ ਕੀਤਾ ਜਾਊਗਾ। ਬਹੁਤ ਮੁੱਲਵਾਨ ਇਹਦੇ ਤੇ ਲੇਖ ਨੇ, ਇਹਦੇ ਵਿੱਚ ਲਿਖੇ ਸਾਰਿਆਂ ਕਿਸਾਨ ਵੀਰਾਂ ਨੇ ਜਿਨ੍ਹਾਂ ਦੀ ਸ਼ਹਾਦਤ ਇਸ ਮੋਰਚੇ 'ਚ ਹੋਈ ਹੈ, ਉਹਨਾਂ ਦੀ ਫੋਟੋ ਸਮੇਤ ਉਹਨਾਂ ਦਾ ਨਗਰ, ਜ਼ਿਲ੍ਹਾ, ਪਿੰਡ ਸਾਰਾ ਕੁਝ ਇਸ ਕਿਤਾਬ ਦੇ ਵਿੱਚ ਦਰਜ ਹੈ। ਬਹੁਤ ਮਿਹਨਤ ਨਾਲ ਤਿਆਰ ਕੀਤਾ ਗਿਆ ਇਹ ਮੈਗਜ਼ੀਨ ਹੈ ਤੇ ਸਭ ਨੂੰ ਆਪਾਂ ਪੜ੍ਹਨ ਦੀ ਅਪੀਲ ਵੀ ਕਰਾਂਗੇ। ਬਸ 2 ਮਿੰਟ ਪੰਧੇਰ ਸਾਹਿਬ ਮੀਡੀਆ ਨੂੰ ਮੁਖਾਤਬ ਹੋ ਰਿਹਾ। ਪੰਧੇਰ ਸਾਹਿਬ ਨੂੰ ਬੇਨਤੀ ਹੈ ਕਿ ਮੰਚ ਤੇ ਆਓ। ਕਿਸਾਨ ਮੋਰਚਾ ਨਾਂ ਦਾ ਜਿਹੜਾ ਕਿਤਾਬਚਾ ਅੱਜ ਇਸ ਸ਼ੰਭੂ ਮੋਰਚੇ ਦੇ ਮੰਚ ਦੇ ਉੱਤੋਂ ਉਹਨੂੰ ਰਿਲੀਜ਼ ਕੀਤਾ ਜਾ ਰਿਹਾ। ਔਰ ਰਿਲੀਜ਼ ਕਰਨ ਤੋਂ ਬਾਅਦ ਮੈਂ ਮੈਡਮ ਸੁਖਵਿੰਦਰ ਕੌਰ ਜੀ ਨੂੰ ਬੇਨਤੀ ਕਰੂੰਗਾ ਕਿ ਇਹਦੇ ਬਾਰੇ ਵਿਸਤਾਰ ਦੇ ਨਾਲ ਕਿ ਉਹਨਾਂ ਦੇ ਉਪਰਾਲੇ ਸਦਕਾ ਇਹ ਕਿਤਾਬਚਾ ਜਿਹੜਾ ਉਹ ਜਾਰੀ ਕੀਤਾ ਗਿਆ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਉਹ ਮੈਡਮ ਜੀ ਇਹਦੇ ਬਾਰੇ ਵਿਸਤਾਰ ਨਾਲ ਬਾਅਦ ਦੱਸਣਗੇ, ਪਹਿਲਾਂ ਇਹਨੂੰ ਜਾਰੀ ਕੀਤਾ ਜਾਊਗਾ।
ਜਿੱਥੋਂ ਆਪਾਂ ਸ਼ੁਰੂ ਕੀਤਾ, ਜੋ ਸਰਕਾਰ ਨੇ ਆਪਾਂ ਨੂੰ ਚਿੱਠੀ ਦਿੱਤੀ ਸੀ ਉਹ ਇਹਦੇ ਛਾਪੀ ਹੋਈ ਆ। ਸਾਲ ਭਰ ਲੜ ਕੇ ਆਪਾਂ ਕੀ ਪ੍ਰਾਪਤੀਆਂ ਕੀਤੀਆਂ ਇਹਦੇ ਚ ਆਪਾਂ ਦਿੱਤਾ। ਨਵਾਂ ਖੇਤੀ ਨੀਤੀ ਖਰੜਾ ਕੀ ਚੀਜ਼ ਹੈ, ਕਿਉਂ ਲੜਨਾ ਉਹਦੇ ਖਿਲਾਫ ਆਪਾਂ ਇਹਦੇ ਚ ਦਿੱਤਾ। ਐਮਐਸਪੀ ਦੀ ਮੰਗ ਸਾਡੀ ਕੀ ਆ, ਕਿਉਂ ਕਾਨੂੰਨੀ ਗਰੰਟੀ ਮੰਗਦੇ ਆ, ਇਹਦੇ ਚ ਸਾਰੇ ਲੇਖ ਦਿੱਤੇ ਆ। ਸਾਰੇ ਹੀ ਸ਼ਹੀਦਾਂ ਦੀਆਂ ਜਿੰਨੇ ਹੁਣ ਤੱਕ ਸਾਡੇ ਸ਼ਹੀਦ ਹੋ ਚੁੱਕੇ ਨੇ, 42 ਸ਼ਹੀਦਾਂ ਦਾ ਵੇਰਵਾ ਇਹਦੇ ਚ ਆਪਾਂ ਦਰਜ ਕੀਤਾ। ਇਸ ਕਰਕੇ ਆਪਾਂ ਸਾਰੇ ਜ਼ਰੂਰ ਇਹਨੂੰ ਪੜ੍ਹੀਏ ਤਾਂ ਕਿ ਜਿਹੜੇ ਜੰਗ ਸਿੰਘ ਪੰਧੇਰੀ ਸਟੇਜ ਤੇ ਆ ਜਾਣ ਜੀ। ਇਸ ਤੋਂ ਬਾਅਦ ਦਿਲਬਾਗ ਸਿੰਘ ਗਿੱਲ ਉਹ ਤਿਆਰ ਰਹਿਣ। ਦਿਲਬਾਗ ਸਿੰਘ ਗਿੱਲ।
ਜਾਂ ਗੱਲਬਾਤ ਅੱਗੇ ਨਹੀਂ ਤੁਰਦੀ ਹੈਗੀ ਉਹਨਾਂ ਹਾਲਤਾਂ 'ਚ। ਜੇ ਕੋਈ ਗੱਲਬਾਤ ਤੇ ਚੰਗਾ ਬੂਟ ਬਣਦਾ ਫਿਰ ਉਹਨਾਂ ਹਾਲਤਾਂ।
ਮੇਰੇ ਸਤਿਕਾਰਯੋਗ ਐਸਾ ਨਾ ਠਾਠਾਂ ਮਾਰਦਾ ਇਕੱਠ, ਸਾਰੀਆਂ ਜਥੇਬੰਦੀਆਂ, ਮੇਰੇ ਵੀਰ ਜਿੰਨੇ ਵੀ ਜਥੇਬੰਦੀਆਂ।
ਕਰੋ ਮੇਰਾ ਬਿਹਤਰ ਹੈ, ਨਹੀਂ ਤਿਆਰ ਬਰ ਤਿਆਰ ਨੇ। ਦਿੱਲੀ ਵਾਲਿਆਂ ਦਾ ਜਿਹੜਾ ਪੜ੍ਹਨ ਦਾ ਹੱਕ ਹੈ, ਉਹ ਬਹਾਲ ਕੀਤਾ ਜਾਵੇ ਜਿਹੜਾ ਖੋਹਿਆ ਹੋਇਆ ਸਾਲ ਭਰ ਤੋਂ। ਕਿੱਥੇ ਹੈ ਜਮਹੂਰੀ ਹੱਕ? ਕਿੱਥੇ ਹੈ ਤੁਹਾਡਾ ਵਿਧਾਨ? ਕਿੱਥੇ ਨੇ ਕਾਨੂੰਨ? ਕੌਣ ਕਹਿੰਦਾ ਕਿਸਾਨ ਨਹੀਂ ਗੁਲਾਮ ਹੈਗਾ, ਮਜ਼ਦੂਰ ਗੁਲਾਮ ਨਹੀਂ ਹੈਗਾ, ਖੇਤੀ ਗੁਲਾਮ ਨਹੀਂ ਹੈਗਾ? ਉਹਨੂੰ ਆਪਦੀ ਰਾਜਧਾਨੀ ਜਾਣ ਦਾ ਵੀ ਹੱਕ ਨਹੀਂ ਹੈ। ਸੋ ਇਸ ਕਰਕੇ ਮੰਗਾਂ ਮੰਨੋ, ਚੰਗੀ ਗੱਲ ਹੈ, ਨਹੀਂ ਦਿੱਲੀ ਜਾਣ ਦਾ ਹੱਕ ਬਹਾਲ ਕਰੋ। ਜਿਵੇਂ ਬਜਟ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਖੇ 23 ਫਸਲਾਂ ਦੀ ਐਮਐਸਪੀ ਅਨਾਉਂਸ ਕਰਤੀ, ਉਹਦਾ ਪਹਿਲੇ 50 ਸਾਲ ਤੋਂ ਹੁੰਦੀ ਆ। ਹਰਿਆਣਾ 24 ਫਸਲਾਂ ਦੀ ਕਰਤੀ, ਖਰੀਦੀਆਂ ਦੋਈ ਜਾਂਦੀਆਂ ਨੇ। ਸੋ ਇਸ ਕਰਕੇ ਇੱਥੇ ਐਮਐਸਪੀ ਦਾ ਰੌਲਾ ਨਹੀਂ, ਸਵਾਮੀ ਨਾਥਨ ਕਮਿਸ਼ਨ ਦੇ ਆਧਾਰ ਤੇ ਐਮਐਸਪੀ ਅਤੇ ਐਮਐਸਪੀ ਦੀ ਗਾਰੰਟੀ ਵਾਲੇ ਕਾਨੂੰਨ ਦਾ ਰੌਲਾ ਹੈਗਾ। ਸੋ ਕਰਜ਼ਾ ਮੁਕਤੀ ਦਾ ਮਸਲਾ। ਇਹ ਕਿਸਾਨ ਕਿਹੜਾ ਮੁਲਕ ਦਾ ਹੈਗਾ? ਪਾਕਿਸਤਾਨ ਦਾ, ਚੀਨ ਦਾ ਜਾਂ ਕਿੱਥੋਂ ਦਾ? ਇਹਦੇ ਬਾਰੇ ਪਿੱਠ ਕੀਤੀ ਹੋਈ ਆ 13 ਲੱਖ ਕਰੋੜ, ਜਿਹੜਾ ਹੁਣ ਆਪ ਮੋਦੀ ਮੰਨਿਆ ਵੀ 3.5 ਗੁਣਾ ਜਿਹੜਾ। ਸੋ ਇਹ ਹਾਲਾਤ ਨੇ ਵੀਰੋ, ਜਲ ਜੰਗਲ ਜ਼ਮੀਨ ਤੇ ਹਮਲਾ ਲਗਾਤਾਰ ਚੱਲ ਰਿਹਾ। 30-30 ਕਿਲੋਮੀਟਰ ਤੇ ਜਾ ਕੇ ਦੇਖ ਲਓ, ਨਵੀਂ ਤੋਂ ਨਵੀਂ ਐਕਸਪ੍ਰੈਸ ਹਾਈਵੇ ਜਿਹੜੀ ਬਣ ਰਹੀ ਆ, 15 ਫੁੱਟ ਉੱਚੀ, 50 ਕਿਲੋਮੀਟਰ ਦੇ ਕੱਟ, ਜ਼ਮੀਨ ਤੇ ਹਮਲਾ ਲਗਾਤਾਰ ਵੱਧ ਰਿਹਾ। ਕੰਟਰੈਕਟ ਖੇਤੀ ਆ ਰਹੀ ਆ, ਮੰਡੀ ਦੇ ਉੱਤੇ ਜਿਹੜਾ ਹੈਗਾ ਹਮਲਾ ਕਰਨ ਵਾਲਾ ਕਾਨੂੰਨ ਆ ਚੁੱਕਿਆ। ਸੈਂਟੀ ਸਾਹਿਬ ਖੜੇ ਹੋ ਗਏ ਨੇ ਬੀਬੀ ਜੀ। ਸੋ ਮੈਂ ਇੱਥੇ ਹੀ ਸਮਾਪਤ ਕਰ।
ਸਾਥੀ ਆਏ ਨੇ, ਇਹਨਾਂ ਨੂੰ ਆਪਾਂ 2 ਮਿੰਟ ਦੇਵਾਂਗੇ। ਸੋ ਹੁਣ ਮੇਰੂ ਨਿਸ਼ਾ ਜੀ।
राम राम जी। फतेह की बोली फतेह से दीजिए गज बज कर। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज भारत सरकार और अडानी अंबानी से दिखाने चाहते हैं, देखो आज कुदरत ने भी आंधी दिए हैं और हमारा मैदान भी एक आंधी है। अगर तुमने हमारे 12 मांगों का हक दे देते हो मोदी सरकार, अभी भी तुम्हारे पास वक्त है, लेकिन अगर नहीं दिए, आने वाला वक्त भी बड़े से बड़ा आंधी आएगा, ये हरियाणा सरकार भी नहीं रोक पाएंगे। हम तो शांति से मांग रहे हैं 10 सालों से रोडों पर बैठकर। आज हमारे पास।